ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹ ਮੇਰਿਆ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਗਰ ਗਾਇਕੀ ਦੀ ਗੱਲ ਕੀਤੀ ਜਾਵੇ ਤਾਂ ਅੱਜਕੱਲ ਬਹੁਤ ਸਾਰੇ ਗਾਇਕ ਨੇ, ਬਹੁਤ ਸਾਰੇ ਸਿੰਗਰਸ ਨੇ, ਕਈ ਬਹੁਤ ਅੱਛਾ ਗਾਉਂਦੇ ਨੇ ਤੇ ਕਈ ਬਾਥਰੂਮ ਸਿੰਗਰਸ ਨੇ ਜਿਹੜੇ YouTube ਦੇ ਉੱਤੇ ਛਾ ਗਏ ਨੇ ਸਿਰਫ ਕ੍ਰਿਟਿਸਾਈਜ਼ ਹੋਣ ਕਰਕੇ। ਪਰ ਅਸਲ ਗਾਇਕੀ ਕੀ ਹੈ? ਆਓ ਅੱਜ ਤੁਹਾਨੂੰ ਅਸਲ ਗਾਇਕੀ ਦਾ ਆਨੰਦ ਦਿੰਨੇ ਆ। ਉਹ ਗਾਇਕੀ ਜੋ ਰੱਬ ਵੱਲੋਂ ਦਿੱਤੀ ਗਈ ਹੈ, ਉਹ ਗਾਇਕੀ ਜਿਸ ਦੇ ਵਿੱਚ ਮਦਹੋਸ਼ੀ ਵੀ ਹੈ ਅਤੇ ਸਰੂਰ ਵੀ। ਤੁਸੀਂ ਸੁਣ ਕੇ ਆਪ ਕਹੋਗੇ ਕਿ ਬੋਲਾਂ ਨਾਲੋਂ ਗਾਇਕੀ ਤੇ ਗਾਇਕੀ ਨਾਲੋਂ ਬੋਲ। ਤਾਰੀਫ ਕਰੀਏ ਤਾਂ ਕਿਸ ਦੀ ਤਾਰੀਫ ਕਰੀਏ? ਵਾਓ ਮੇਰੇ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਕੋਈ ਨਖਰੇ ਕਰਕੇ ਖਾਂਦਾ, ਕਈ ਭੁੱਖੇ ਮਰਨ ਵਿਚਾਰੇ।
ਵੇ ਮੌਲਾ ਵੇ ਹੋ ਸਾਈਆਂ ਵੇ, ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ।
ਚੱਕ।
ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ। ਹੋ ਜਿਹਨੂੰ ਮਿੱਟੀ ਨਾਲ ਮਿੱਟੀ ਹੋ ਕੇ ਇੱਕ ਡੰਗ ਨਾ ਜੁੜਦੀ ਰੋਟੀ, ਉਹਦੇ ਹੀ ਖੂਨ ਪਸੀਨੇ ਚੋਂ ਇੱਕ ਠੱਗ ਬਣਾਉਂਦਾ ਕੋਠੀ। ਹੋ ਜਿਹਨੂੰ ਮਿੱਟੀ ਨਾਲ ਮਿੱਟੀ ਹੋ ਕੇ ਇੱਕ ਡੰਗ ਨਾ ਜੁੜਦੀ ਰੋਟੀ, ਉਹਦੇ ਹੀ ਖੂਨ ਪਸੀਨੇ ਚੋਂ ਇੱਕ ਠੱਗ ਬਣਾਉਂਦਾ ਕੋਠੀ। ਸੱਚਾ ਚੁੱਪ ਹੈ ਤਾਈਓ ਮਾੜਾ, ਸੱਚਾ ਚੁੱਪ ਹੈ ਤਾਈਓ ਮਾੜਾ, ਹੋ ਕੰਜਰ ਮਾਰੇ ਲਲਕਾਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ।
ਹੂੰ। ਵਾਹ ਜੀ ਵਾਹ।
ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ। ਹੋ ਚੂਸ ਕੇ ਖੂਨ ਗਰੀਬਾਂ ਦਾ ਆ ਗਈ ਚਿਹਰੇ ਤੇ ਲਾਲੀ, ਫਿਰ ਵੀ ਔਲਾਦਾਂ ਗੰਦੀਆਂ ਨੇ ਜਿੰਨੀ ਮਰਜ਼ੀ ਰਕਮ ਕਮਾ ਲਈ। ਹੋ ਫਿਰ ਵੀ ਔਲਾਦਾਂ ਗੰਦੀਆਂ ਨੇ ਜਿੰਨੀ ਮਰਜ਼ੀ ਰਕਮ ਕਮਾ ਲਈ। ਨਾਲੇ ਦਿਨ ਕੱਟਦੇ ਵਿੱਚ ਫਿਕਰਾਂ, ਦਿਨ ਕੱਟਦੇ ਵਿੱਚ ਫਿਕਰਾਂ, ਉੱਤੋਂ ਰਾਤ ਗਣਾਉਂਦੀ ਤਾਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ। ਹੋ ਚੱਕ ਲੈ ਤੂੰ ਚੌਹਾਨ ਨੂੰ ਜਾਂ ਫਿਰ ਸਭ ਦੀ ਝੋਲੀ ਭਰ ਦੇ। ਹੋਇਆ ਤੂੰ ਅੱਖਾਂ ਖੋਲ ਰੱਬਾ ਜਾਂ ਨੈਣ ਸਾਡੇ ਬੰਦ ਕਰ ਦੇ। ਹੋਇਆ ਤੂੰ ਅੱਖਾਂ ਖੋਲ ਰੱਬਾ ਜਾਂ ਨੈਣ ਸਾਡੇ ਬੰਦ ਕਰ ਦੇ। ਆ ਬੈਠਾ ਵਿੱਚ ਥੂਹੀ ਦੇ ਕਮਲਾ, ਬੈਠਾ ਵਿੱਚ ਥੂਹੀ ਦੇ ਕਮਲਾ, ਤੈਨੂੰ ਹੀ ਤਾਨੇ ਮਾਰੇ। ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ।
Very good, very good.
ਜੀ ਹਾਂ, ਇਸ ਛੋਟੇ ਜਿਹੇ ਬਾਲ ਨੇ ਜੋ ਕੁਝ ਸੁਣਾਇਆ, ਇੱਕ ਇੱਕ ਲਾਈਨ ਦੇ ਵਿੱਚ ਇੰਨੀ ਸੱਚਾਈ, ਇੰਨੀ ਮਿਠਾਸ ਸੀ ਕਿ ਬੋਲ ਸੀਨਾ ਚੀਰਦੇ ਹੋਏ ਦਿਲ ਦੇ ਵਿੱਚ ਉਤਰ ਗਏ। ਕਾਸ਼ ਸਾਡੀਆਂ ਨਵੀਆਂ ਪੀੜ੍ਹੀਆਂ, ਨਵੀਆਂ ਪਨੀਰੀਆਂ, ਗਾਇਕ ਲਿਖਾਰੀ ਕੁਝ ਅਜਿਹਾ ਹੀ ਲਿਖਿਆ ਕਰਨ, ਅਜਿਹਾ ਹੀ ਗਾਇਆ ਕਰਨ ਜਿਸ ਨੂੰ ਸੁਣ ਕੇ ਰੂਹ ਨੂੰ ਸਕੂਨ ਮਿਲੇ, ਜਵਾਨ ਪੀੜ੍ਹੀ ਨੂੰ ਕੋਈ ਸੇਧ ਮਿਲੇ ਤੇ ਹਰ ਕੋਈ ਆਪਣੇ ਪੂਰੇ ਪਰਿਵਾਰ ਨਾਲ ਬੈਠ ਕੇ ਅਜਿਹੇ ਗੀਤ ਦੇਖ ਸਕੇ, ਸੁਣ ਸਕੇ ਤੇ ਕੁਝ ਸਿੱਖ ਵੀ ਸਕੇ। ਉਮੀਦ ਕਰਦਾ ਤੁਸੀਂ ਵੀ ਅਗਰ ਗਾਣੇ ਗਾਉਂਦੇ ਹੋ, ਲਿਖਦੇ ਹੋ ਜਾਂ ਫਿਲਮਾਂਦੇ ਹੋ, ਇਹਨਾਂ ਗੱਲਾਂ ਦਾ ਧਿਆਨ ਜ਼ਿੰਦਗੀ 'ਚ ਜ਼ਰੂਰ ਰੱਖੋਗੇ। ਕੁਝ ਵੀ ਅਜਿਹਾ ਨਾ ਲਿਖਿਆ ਜਾਵੇ, ਨਾ ਗਾਇਆ ਜਾਵੇ, ਨਾ ਫਿਲਮਾਇਆ ਜਾਵੇ ਜਿਸ ਨੂੰ ਅਸੀਂ ਆਪਣੀਆਂ ਧੀਆਂ ਭੈਣਾਂ ਦੇ ਨਾਲ ਬੈਠ ਕੇ ਵੇਖ ਨਹੀਂ ਸਕਦੇ, ਆਪਣੇ ਪਰਿਵਾਰ ਦੇ ਵਿੱਚ ਖੜ੍ਹ ਕੇ ਸੁਣ ਨਹੀਂ ਸਕਦੇ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।